ਉਹਨਾਂ ਨੂੰ ਬਾਰ ਕਰਨ ਅਲਰੇਡੀ ਤੁਸੀਂ ਕੰਮ ਕਰ ਰਹੇ ਹੋ ਫਿਲਚੀ ਤਕੀਰਕ ਜਿਹੜੀ ਪੌੜੀ ਹੋਰ ਚੜੇ ਤੇ ਸਿਰਫ ਪੰਜਾਬ ਦੀ ਦਰਹੀ ਵਾਸਤੇ ਲੋਹਣ ਹੋਣ ਵਾਸਤੇ ਖਾਸ ਕਰਕੇ ਜਿਹੜਾ ਪੰਪ ਡਰਗਸ ਦੇ ਖਿਲਾਫ ਹੋ ਛੇੜਿਆ ਗਿਆ ਯੁੱਧ ਉਹਦੇ ਚ ਤੁਸੀਂ ਤੰਦ ਹੀ ਨਾ ਕੇ ਸਮਝ ਲਓ ਵੀ ਇਹ ਨਸ਼ਾ ਜਿਹੜਾ ਹੈ ਇਹ ਸਾਡੇ ਘਰੇ ਵੀ ਆ ਸਕਦਾ ਹੈ ਇਸ ਕਰਕੇ ਇਹਨੂੰ ਪਹਿਲੀ ਖਤਮ ਕਰਦੀ ਮੈਂ ਵੀ ਦੇ ਤੌਰ ਤੇ ਰਕੂ ਤੁਸੀਂ ਇਹ ਕੌਕਾ ਵਿੱਚ ਵੀ ਵਾਰੀ ਬਿਲਕੁਲ ਲੋਹਣ ਹੋ ਆਸਟਰ ਤੇ ਬੋਧਰ ਵਾਲੇ ਪਾਸਿਓਂ ਉਹਨੂੰ ਵੀ ਸੰਭਾਲਣਾ ਹੈ ਡਰੱਗਸ ਨੂੰ ਵੀ ਸੰਭਾਲਣਾ ਹੈ ਜਿਹੜਾ ਉਦੋਂ ਸ਼ਰਾਬ ਤਾਂ ਹੁੰਦੀ ਹੈ ਉਹਨਾਂ ਨੂੰ ਵੀ ਤੁਸੀਂ ਉਹ ਤੁਹਾਡੇ ਸੀ ਨਹੀਂ ਜਿਹੜੇ ਨੇ ਉਹ ਗੋਲੀਆਂ ਦੇ ਸਾਹਮਣੇ ਹੁੰਦੇ ਨੇ ਨੈਪਰਾਡੋਫਿਨ ਸੋ ਪੁਰਾਣੇ ਮਾਮਲੇ ਚ ਸਿੱਖਦੇ ਨਹੀਂ 85 ਵਰਤਿ ਬੜੀਆਂ ਵਧੀਆ ਗੱਡੀਆਂ ਬੜੇ ਵਧੀਆ ਕੀਮੈਂਟਸ ਸਿਸਟਮ ਨੇ ਤਾਂ ਕਿ ਤੁਹਾਡੇ ਕੋਲ ਕੋਈ ਐਕਸਕਿਊਜ਼ ਨਾ ਹੋਵੇ ਤੇ ਤੁਸੀਂ ਇਸ ਗੱਲ ਨੂੰ ਨਾ ਕਹੋ ਜਿਆ ਸਾਡੇ ਕੋਲ ਆਜੀ ਹੁੰਦੀ ਸੀ ਪੜ ਲੈਂਦੇ ਟੈਕਨੋਲੋਜੀ ਵਾਲੇ ਪਾਸਿਓਂ ਜਾਂ ਕਿਸੇ ਵੀ ਪਾਸਿਓਂ ਤੋਂ ਉਸ ਕੱਟਨੇ ਕੰਦਰ ਨੂੰ ਬੰਗੀ ਬਰਤੋਂ ਦਿਨ ਮਾਰ ਬਹੁਤ ਬਹੁਤ ਮਾਰ ਕਰ ਦੋ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕ ਹਨ ਆਲਰੇਡੀ ਤੁਸੀਂ ਕੰਮ ਕਰ ਰਹੇ ਹੋ ਫਿਰ ਜੀ ترقی ਰੰਗ ਜਿਹੜੀ ਪੌੜੀ ਹੋਰ ਚੜੇ ਇਹ ਸੈਦਰਾਸ ਪੰਜਾਬ ਦੀ ਤਰਫੇ ਵਾਸਤੇ ਲੋਹਨ ਆਰਡਰ ਵਾਸਤੇ ਖਾਸ ਤੌਰ ਤੇ ਜਿਹੜਾ ਆਪਾਂ ਡਰਗਸ ਦੇ ਖਿਲਾਫ ਛੇੜਿਆ ਗਿਆ ਯੁੱਧ ਉਹ ਇਹ ਜੀ ਤੁਸੀਂ ਬੰਦੇ ਹੀ ਨਾ ਕੇ ਸਮਝ ਲਓ ਜੀ ਇਹਨਾਂ ਸ਼ਾਇਦ ਇਹ ਸਾਡੇ ਘਰੇ ਵੀ ਆ ਸਕਦਾ ਹੈ ਇਸ ਕਰਕੇ ਇਹਨਾਂ ਪਹਿਲੀ ਖਤਮ ਕਰ ਦਈਏ ਨੈਮ ਵੀ ਦੇ ਦੋੜ ਤੇ ਹੀ ਰੱਖੋ ਉਸ ਦੇ ਹਾਕਮਾਂ ਕਾ ਵਿੱਚ ਮਾਰੀ ਹੈ ਕੋ ਲੋਹਨ ਆਰਡਰ ਖਾਸ ਤੌਰ ਤੇ ਬਾਰਡਰਾਹਲੀ ਪਾਸੇ ਉਹਨੂੰ ਇਸਮਾਰਨਾ ਹੈ ਡਰਗਸ ਨੂੰ ਵੀ ਸਮਾਰਨਾ ਹੈ ਜਿਹੜਾ ਉਧਰੋਂ ਸ਼ਰਾਬ ਤਾਂ ਹੁੰਦੀ ਹੈ ਉਹਨਾਂ ਨੂੰ ਵੀ ਤੁਸੀਂ ਉਹ ਪਾਡੀ ਸੀ ਨਹੀਂ ਜਿਹੜੇ ਨੇ ਉਹ ਗੋਲੀਆਂ ਦੇ ਸਾਹਮਣੇ ਹੁੰਦੇ ਆ ਨਾ I'm proud of you ਸੋ ਪੁੜਸਾਲੇ ਮਾਮਲੇ ਚ ਸਿੱਖਦੇ ਨਹੀਂ ਅੰਜੂਰ ਸਿੰਘ ਵਰਗੇ ਬੜੀਂ ਗੱਡੀਆਂ ਬੜੇ ਵਧੀਆ ਅਚੀਵਮੈਂਟਸ ਸਿਸਟਮ ਮੈਦਾਨਾ ਕਿ ਤੁਹਾਡੇ ਕੋਲ ਕੋਈ ਐਕਸਕਿਊਜ਼ ਨਾ ਹੋਵੇ ਤੇ ਤੁਸੀਂ ਇਸ ਗੱਲ ਨੂੰ ਨਾ ਕਹੋ ਜਿਆ ਸਾਡੇ ਕੋਲ ਅੱਜ ਹੀ ਹੁੰਦੀ ਸੀ ਫੜ ਲੈਂਦੇ ਟੈਕਨੋਲੋਜੀ ਦੇ ਪਾਸੇ ਹੋ ਜਾ ਕਿਸੇ ਵੀ ਪਾਸੋਂ ਤੁਹਾਨੂੰ ਇਸ ਕੱਟ ਨਹੀਂ ਕੰਟਰੋਲ ਨੂੰ ਬੰਕਿੰਗ ਬਰਤੋਂ ਦੀ ਮਾਰ ਬਹੁਤ ਬਹੁਤ ਮਾਰ ਕਰ ਦੋਸਤ